ਇਤਿਹਾਸਿਕ ਨਗਰ ਤਲਵੰਡੀ ਸਾਬੋ ਵਿਖੇ ਅੱਜ ਦੀਆਂ ਨੌਜਵਾਨ ਲੜਕੀਆਂ ਨੂੰ ਪੰਜਾਬੀ ਸੱਭਿਆਚਾਰ ਅਤੇ ਪੁਰਾਤਨ ਵਿਰਸੇ ਨਾਲ ਜੋੜਨ ਦੇ ਮਕਸਦ ਨਾਲ ਨਿਊ ਗੁਲਦਸਤਾ ਫਾਊਂਡੇਸ਼ਨ ਵੱਲੋਂ ਤੀਜ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਤੋਂ ਇਲਾਵਾ ਹਲਕੇ ਦੇ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਸ਼ਿਰਕਤ ਕੀਤੀ ਅਤੇ ਬੋਲੀਆਂ ਪਾ ਕੇ ਲੜਕੀਆਂ ਨਾਲ ਗਿੱਧਾ ਪਾ ਕੇ ਰੌਣਕਾਂ ਲਗਾਈਆਂ।
ਸੋ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਹਰ ਸਾਲ ਮੇਰੇ ਹਲਕੇ ਦੇ ਵਿੱਚ ਤਲਵੰਡੀ ਸਾਬੋ, ਜਿੱਥੇ ਤੀਆਂ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਇਸ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ, ਉਹ ਇਸ ਤੀਆਂ ਦੇ ਤਿਉਹਾਰ ਤੇ ਇੱਥੇ ਪਹੁੰਚਦੀਆਂ ਨੇ। ਔਰ ਮੈਂ ਨਿਊ ਗੁਲਦਸਤਾ ਫਾਊਂਡੇਸ਼ਨ, ਜਿੱਥੇ ਮੇਰੀ ਭੈਣ ਜੱਸੀ ਤੇ ਸੁਰਿੰਦਰ ਹਰ ਸਾਲ ਉਪਰਾਲਾ ਕਰਦੇ ਨੇ, ਸਾਰਿਆਂ ਨੂੰ ਇਕੱਠੇ ਕਰਦੇ ਆ। ਸੋ ਇਸ ਤੀਆਂ ਦੇ ਇਸ ਸਾਡੇ ਸੱਭਿਆਚਾਰਕ ਦਿਨ ਤੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦੀ ਹਾਂ, ਮੁਬਾਰਕਬਾਦ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਅਸੀਂ ਇਸੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਇਸ ਆਪਣੀ ਧਰਤੀ ਤੇ ਤੀਆਂ ਨੂੰ ਮਨਾਉਂਦੇ ਰਹੀਏ ਤੇ ਹਰ ਸਾਲ ਖੁਸ਼ੀਆਂ ਮਨਾਉਂਦੇ ਰਹੀਏ। ਬੇਸਿਕਲੀ ਇੱਕ ਖੁਸ਼ੀਆਂ ਦਾ ਪ੍ਰਤੀਕ ਤਿਉਹਾਰ, ਜਿੱਥੇ ਸਾਰੇ ਜਣੇ ਬੜੇ ਚਾਵਾਂ ਦੇ ਨਾਲ ਪਹੁੰਚਦੇ ਨੇ।
ਮੈਡਮ, ਪੇਕੇ ਪਿੰਡ ਤੇ ਦੂਜਾ ਹਲਕੇ ਦੇ ਵਿੱਚ ਤੀਆਂ ਮਨਾ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਨਹੀਂ, ਵੇਖਿਆ ਜਾਵੇ ਤਾਂ ਚਾਹੇ ਉਹ ਮੇਰੇ ਹਲਕੇ ਦਾ ਕੋਈ ਵੀ ਪਿੰਡ ਆ, ਜਿੱਥੇ ਮੈਂ ਇਹ ਕਹਿ ਸਕਦੀ ਹਾਂ ਕਿ ਸਾਰੇ ਮੇਰੇ ਵੀਰ, ਚਾਚੇ, ਤਾਏ, ਇੱਕ ਜਿਹੜੀਆਂ ਪਿੰਡਾਂ ਦੀਆਂ ਰਿਸ਼ਤੇਦਾਰੀਆਂ ਨੇ, ਉਹ ਇਸ ਤਰੀਕੇ ਨਾਲ ਹੀ ਚੱਲਦੀਆਂ ਨੇ। ਸੋ ਮੈਂ ਤਾਂ ਇਹ ਸਮਝਦੀ ਹਾਂ ਕਿ ਸਾਰਾ ਮੇਰਾ ਆਪਣਾ ਪਰਿਵਾਰ ਆ, ਇਹ ਮੇਰਾ ਆਪਣਾ ਪੇਕਾ, ਜਿੱਥੇ ਅਸੀਂ ਸਾਰੇ ਇਕੱਠੇ। ਤੇ ਸਭ ਤੋਂ ਵੱਡੀ ਗੱਲ ਕਿ ਇਹ ਹਲਕਾ ਜਿਹੜਾ ਤਲਵੰਡੀ ਸਾਬੋ, ਇਹ ਹਮੇਸ਼ਾ ਹੀ ਇਹਨੇ ਮੈਨੂੰ ਮਾਣ ਦਿੱਤਾ, ਹਮੇਸ਼ਾ ਹੀ ਮੈਨੂੰ ਇਸ ਗੱਲ ਵਜੋਂ ਜਾਣਿਆ ਕਿ ਇਹ ਸਾਡੀ ਕੁੜੀ ਆ, ਸਾਡੀ ਧੀ ਹੈ। ਇਹ ਮੇਰੇ ਲਈ ਬਹੁਤ ਵੱਡਾ ਮਾਣ ਆ ਔਰ ਪਰਮਾਤਮਾ ਸੁੱਖ ਰੱਖੇ ਕਿ ਅਸੀਂ ਇਸੇ ਤਰੀਕੇ ਦੇ ਨਾਲ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਆਉਂਦੀਆਂ ਨੇ, ਇਸੇ ਤਰ੍ਹਾਂ ਇਕੱਠੇ ਹੁੰਦੀਆਂ।
ਸੁਰਿੰਦਰ ਕੌਰ ਮਾਨ, ਮੈਂ ਫਾਊਂਡਰ ਹਾਂ ਜੀ ਨਿਊ ਗੁਲਦਸਤਾ ਫਾਊਂਡੇਸ਼ਨ ਦੀ।
ਕਿਵੇਂ ਦੇਖਦੇ ਹੋ ਅੱਜ, ਕੀ ਮਕਸਦ? ਸਭ ਤੋਂ ਪਹਿਲਾਂ ਕਾਫੀ ਟਾਈਮ ਤੋਂ, ਕਾਫੀ ਦਿਨਾਂ ਤੋਂ ਤੁਸੀਂ ਮਿਹਨਤ ਕਰ ਰਹੇ ਹੋ, ਕੀ ਮਕਸਦ ਕੀ ਸੀ?
ਐਕਚੁਅਲੀ ਸਰ, ਸਾਡੇ ਤਿੰਨ ਚਾਰ ਪ੍ਰੋਗਰਾਮ ਇਕੱਠੇ ਹੀ ਆ ਗਏ। ਸਾਨੂੰ ਲੱਗਦਾ ਸੀ ਵੀ ਸਾਡੇ ਕੋਲ ਦਿਨ ਬੜੇ ਥੋੜੇ ਆ ਤੇ ਐਡਾ ਪ੍ਰੋਗਰਾਮ ਅਸੀਂ ਨਜਿੱਠ ਤਾਂ ਦੱਸੋ ਵੀ ਕਿਵੇਂ ਨਜਿੱਠਾਂਗੇ। ਅਸੀਂ ਰੱਖ ਤਾਂ ਲਿਆ ਪ੍ਰੋਗਰਾਮ, ਪਰ ਫਿਰ ਵੀ ਭੈਣਾਂ ਹਮੇਸ਼ਾ ਹੀ ਸਾਨੂੰ ਇੰਨੀ ਸਪੋਰਟ ਕਰਦੀਆਂ ਨੇ, ਉਹਨਾਂ ਦੇ ਬਲਬੂਤੇ ਨਾਲ ਅਸੀਂ ਹਮੇਸ਼ਾ ਹੀ ਇਹ ਪ੍ਰੋਗਰਾਮ ਆਪਦਾ ਬਹੁਤ ਵਧੀਆ ਤਰ੍ਹਾਂ ਨਜਿੱਠਦੇ ਹਾਂ ਤੇ ਉਹਦੇ ਲਈ ਮੈਂ ਬਹੁਤ ਭੈਣਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਕਿਸ ਤਰ੍ਹਾਂ ਮਕਸਦ ਕੀ ਹੈਗਾ, ਹਰ ਸਾਲ ਕਰਦੇ ਹੋ ਤੁਸੀਂ, ਕਿਸ ਤਰ੍ਹਾਂ ਦਾ ਇੱਥੇ ਇਕੱਠੀਆਂ ਹੁੰਦੀਆਂ ਨੇ ਧੀਆਂ ਭੈਣਾਂ, ਇਕੱਠੀਆਂ ਹੁੰਦੀਆਂ ਨੇ, ਪੇਕੇ ਆਉਂਦੀਆਂ ਨੇ, ਇਹ ਬਹੁਤ ਸਾਰੀਆਂ ਤਾਂ ਪੇਕੇ ਇੱਥੇ ਤੀਆਂ ਦੇ ਮੇਲੇ 'ਚ ਆਉਂਦੀਆਂ।
ਜੀ, ਜੀ, ਜੀ। ਜੀ, ਅਸੀਂ ਮੇਨ ਸਾਡਾ ਮਕਸਦ ਇਹ ਹੁੰਦਾ ਕਿ ਸੱਭਿਆਚਾਰ ਨਾਲ ਭੈਣਾਂ ਨੂੰ ਜੋੜੀਏ, ਬੱਚਿਆਂ ਨੂੰ ਜੋੜੀਏ। ਤੇ ਇੱਥੇ ਸਾਡੇ ਕੋਲ ਸ਼ਾਇਦ ਸੱਭਿਆਚਾਰ ਦੀ ਸਟਾਲ ਵੀ ਆਈ ਸੀ, ਤੁਸੀਂ ਦੇਖੀ ਹੋਏਗੀ, ਉਧਰ ਪਿੱਛੇ ਲੱਗੀ ਹੋਈ ਸੀ। ਤੇ ਸਾਡਾ ਮੇਨ ਮਕਸਦ ਇਹੀ ਹੁੰਦਾ, ਬਾਕੀ ਮੇਨ ਮਕਸਦ ਭੈਣਾਂ ਨੂੰ ਘਰੋਂ ਬਾਹਰ ਕੱਢ ਕੇ ਇੱਕ ਪਲੇਟਫਾਰਮ ਦੇਣਾ, ਜਿੱਥੇ ਉਹ ਆ ਕੇ ਆਪਦਾ ਨਾ ਟੈਲੈਂਟ ਦਿਖਾ ਸਕਣ ਤੇ ਆਪਦੇ ਆਪ ਨੂੰ ਸਾਰਿਆਂ ਤੋਂ ਅੱਗੇ ਖੜਾ ਕਰਨਾ ਹੋਇਆ, ਸਮਝਣ ਵੀ ਹਾਂ ਵੀ ਅਸੀਂ ਵੀ ਕੁਝ ਕਰ ਸਕਦੇ ਹਾਂ।
ਅਰਪਿਤਾ ਸ਼ਰਮਾ ਸਰ।
ਕੀ ਕਹਿਣਾ ਚਾਹੋਗੇ ਮੈਮ, ਕਿਸ ਤਰ੍ਹਾਂ
ਸਰ, ਬਹੁਤ ਸੋਹਣਾ ਪ੍ਰੋਗਰਾਮ ਸੀ। ਸਭ ਦੀ ਨਹੀਂ ਹੈ ਪ੍ਰੋਗਰਾਮ ਵਾਸਤੇ, ਸੋਚਿਆ ਨਹੀਂ ਸੀ ਵੀ ਇੰਨਾ ਸੋਹਣਾ, ਬਹੁਤ ਸੋਹਣਾ ਹੋਇਆ ਸੀ। ਜਿੰਨੇ ਵੀ ਇਹਨਾਂ ਦੇ ਗੈਸਟ ਆਏ ਸੀ, ਕਾਫੀ ਸਾਰਿਆਂ ਨੇ ਇੰਜੋਏ ਕਰਕੇ ਗਏ ਹੈ। ਐਮਐਲਏ ਮੈਮ ਵਗੈਰਾ, ਜੋ ਇਨਫਲੂਐਂਸਰ ਆਏ ਸੀ, ਸੁਖਜੀਤ ਮਾਨ ਵਗੈਰਾ, ਸਾਰੇ ਇੰਜੋਏ ਕੀਤਾ ਸਰ। ਸਾਰੇ ਮਤਲਬ ਸਟਾਲ ਵਗੈਰਾ ਬਹੁਤ ਅੱਛੀ ਸੀ ਇਹਨਾਂ ਦਾ, ਪ੍ਰੋਗਰਾਮ ਲਾਜਵਾਬ ਸੀ ਸਰ। ਬਹੁਤ ਸੋਹਣਾ ਪ੍ਰੋਗਰਾਮ ਸੀ। ਸੋਚਿਆ ਨਹੀਂ ਸੀ ਵੀ ਇੰਨਾ ਇਕੱਠ ਹੋਊਗਾ, ਇਕੱਠ ਦੁੱਗਣਾ ਹੋ ਗਿਆ ਸੀ ਇਹਨਾਂ ਦਾ ਬਹੁਤ ਜ਼ਿਆਦਾ।
ਲੜਕੀਆਂ ਨੇ ਕਿਸ ਤਰ੍ਹਾਂ ਇੰਜੋਏ ਕੀਤਾ?
ਸਾਰਾ ਮੇਕਅਪ ਰਹਿ ਗਿਆ ਸੀ ਸਰ, ਸਾਰਾ ਮੇਕਅਪ ਰਹਿ ਗਿਆ ਅੱਜ ਲੇਡੀਜ਼ ਦਾ। ਬਹੁਤ ਸੋਹਣਾ ਲੇਡੀਜ਼ ਨੇ ਡਾਂਸ ਕੀਤਾ, ਇੰਜੋਏ ਹਰ ਬੱਚੇ ਨੇ, ਹਰ ਬੁੱਢੀ ਨੇ, ਹਰ ਮਤਲਬ ਜੋ ਲੋਕ ਆਏ ਸਭ ਨੇ ਇੰਜੋਏ ਕੀਤਾ ਸੀ। ਬਹੁਤ ਸੋਹਣਾ, ਕੋਈ ਸ਼ਬਦ ਨਹੀਂ ਹੈ ਪ੍ਰੋਗਰਾਮ ਵਾਸਤੇ ਆਪਣੇ ਕੋਲ।
ਕੀ ਲੱਗਦਾ ਹਰ ਸਾਲ ਇਸ ਤਰ੍ਹਾਂ ਦਾ
ਹਾਂਜੀ, ਹਰ ਸਾਲ ਇਹ ਤੋਂ ਵੱਧ ਕੇ ਹੋਵੇ ਔਰ ਹਰ ਸਾਲ ਕਰਦੇ ਵੀ ਹੈ। ਆਪਣੇ ਸੁਰਿੰਦਰ ਕੌਰ ਮਾਨ ਮੈਮ ਪਿਛਲੇ ਸਾਲ ਤੋਂ ਐਤਕੀ ਬਹੁਤ ਬੈਟਰ ਕੀਤਾ ਹੈ, ਇਹ ਤੋਂ ਬੈਟਰ ਵੀ ਕਰਨਗੇ। ਬਹੁਤ ਸੋਹਣਾ ਪ੍ਰੋਗਰਾਮ ਸੀ।
ਕਿਵੇਂ ਦੇਖਦੇ ਹੋ, ਅੱਜ ਤੀਆਂ ਦਾ ਮੇਲਾ ਲੱਗਿਆ ਹੈ, ਦੁਬਾਰੇ ਫੇਰ ਰੌਣਕਾਂ ਲੱਗਣ ਲੱਗੀਆਂ ਨੇ?
ਵੀਰੇ, ਬਹੁਤ ਵਧੀਆ ਲੱਗਿਆ। ਤਲਵੰਡੀ ਸਾਬੋ ਤਾਂ ਮੇਰਾ ਆਪਦਾ ਘਰ ਆ ਹਨਾ, ਸਾਰੀਆਂ ਵੱਡੀਆਂ ਛੋਟੀਆਂ ਭੈਣਾਂ ਸੀ। ਐਮਐਲਏ ਸਾਹਿਬ ਵੀ ਸਾਡੀ ਵੱਡੀ ਭੈਣ ਆ, ਤੁਸੀਂ ਵੀ ਸਾਡੇ ਭਰਾ ਹੋ ਹਨਾ, ਜਿਨ੍ਹਾਂ ਨੇ ਸ਼ੂਟ ਵੀ ਕਰਿਆ ਉਹ ਵੀ ਸਾਡੇ ਆਪਦੇ ਹੀ ਆ। ਤੇ ਬਹੁਤ ਵਧੀਆ ਲੱਗਿਆ, ਇਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਮੰਨ ਲਓ ਇੱਕ ਇਲਾਕਾ ਇੱਕ ਪਰਿਵਾਰ ਬਣ ਕੇ ਰਹਿੰਦਾ, ਤਾਂ ਆਨੰਦ ਆਇਆ, ਬਹੁਤ ਵਧੀਆ ਲੱਗਿਆ।
ਪੁਰਾਣਾ ਸੱਭਿਆਚਾਰ ਨਾਲ ਜੁੜਦੇ ਆ, ਲੱਗਦਾ ਵੀ ਪੁਰਾਣੇ ਸੱਭਿਆ ਦੂਰ ਹੋਏ ਸੀ ਲੋਕ, ਦੁਬਾਰੇ ਵਾਪਸ ਆਉਣ ਲੱਗੇ ਨੇ।
ਹਾਂ ਵੀਰੇ, ਵਧੀਆ ਚੀਜ਼ ਹੈ, ਬੱਚਿਆਂ ਨੂੰ ਇੰਟਰਸਟ ਬਣਦਾ ਹਨਾ, ਪੁਰਾਣੇ ਉਹੀ ਕੱਪੜੇ, ਉਹੀ ਚੀਜ਼ਾਂ, ਇਹ ਹੋਣੀਆਂ ਚਾਹੀਦੀਆਂ। ਆਪਸੀ ਮੇਲ ਮਿਲਾਪ ਵੀ ਬਣਦਾ ਜਦੋਂ ਆਪਾਂ ਸਾਰੇ ਜਣੇ ਮਿਲਦੇ ਆ। ਤਾਂ ਜਿਹੜੀਆਂ ਚੀਜ਼ਾਂ ਹੁਣ ਫੋਨਾਂ ਨੇ ਆਪਾਂ ਨੂੰ ਇਕੱਲੇ ਇਕੱਲੇ ਕਰਤਾ, ਤਾਂ ਇਕੱਠੇ ਹੁੰਨੇ ਆ ਜਦੋਂ ਆਪਾਂ, ਤਾਂ ਬਹੁਤ ਵਧੀਆ ਚੀਜ਼ ਹੈ, ਇਹ ਹੋਣੇ ਚਾਹੀਦੇ ਆ, ਵਧੀਆ ਚੀਜ਼ ਹੈ।
ਅੱਜ ਪ੍ਰੋਗਰਾਮ ਬਹੁਤ ਵਧੀਆ ਸੀ, ਹਾਲਾਂਕਿ ਗਰਮੀ ਬਹੁਤ ਸੀ, ਪਰ ਰੌਣਕਾਂ ਤੋਂ ਵੱਧ ਤਾਂ ਗਰਮੀ ਕਿ ਸਾਨੂੰ ਚੰਗੀ ਨਹੀਂ ਨਾ ਲੱਗਦੀ। ਤੇ ਵੀ ਕਿ ਅਸੀਂ ਬਹੁਤ ਪੁਰਾਣਾ ਸੱਭਿਆਚਾਰ ਵੀ ਦੇਖਿਆ, ਜਿਹਦੇ ਨਾਲ ਕਿ ਮੁਟਿਆਰਾਂ ਬਹੁਤ ਇਕੱਠੀਆਂ ਵੀ ਹੋਈਆਂ। ਜਿਵੇਂ ਕਿ ਮੇਰੀ ਫਰੈਂਡ, ਮੈਂ, ਅਸੀਂ ਦੋਨੇ ਇਕੱਠੇ ਆਏ। ਮੇਰੀ ਫਰੈਂਡ ਪਰਫਾਰਮ ਬਹੁਤ ਸੋਹਣਾ ਕੀਤਾ ਤੇ ਬਹੁਤ ਵਧੀਆ ਪ੍ਰੋਗਰਾਮ ਸੀ।
ਲੱਗਦਾ ਹਰ ਸਾਲ ਇਸ ਤਰ੍ਹਾਂ ਉਪਰਾਲਾ ਹੋਣਾ ਚਾਹੀਦਾ?
ਹਾਂਜੀ, ਬਿਲਕੁਲ, ਕਿਉਂਕਿ ਇਹਦੇ ਨਾਲ ਮੁਟਿਆਰਾਂ ਵੀ ਇਕੱਠੀਆਂ ਹੁੰਦੀਆਂ ਨੇ ਤੇ ਆਪਣਾ ਪੁਰਾਣਾ ਸੱਭਿਆਚਾਰ ਆਪਾਂ ਨੂੰ ਯਾਦ ਵੀ ਆਉਂਦਾ।